ਇਹ ਹੈ ਜੀ ਪੀਆਰਟੀਸੀ ਦਾ ਹੈੱਡ ਆਫਿਸ, ਜਿੱਥੇ ਸਾਰੀਆਂ ਬੱਸਾਂ ਪੀਆਰਟੀਸੀ ਦੀ ਸਰਕਾਰੀ ਇੱਥੇ ਠੀਕ ਹੁੰਦੀਆਂ ਜੀ, ਜੋ ਖਰਾਬ ਹੋ ਜਾਂਦੀਆਂ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ, ਇੱਕ ਆਪਣਾ ਬਾਈ ਹੈ ਰੇਹੜੀ ਲਾਉਂਦਾ, ਬਾਕੀ ਸਾਰੀਆਂ ਗੱਲਾਂ ਉੱਥੇ ਚੱਲ ਕੇ।
ਹਾਂਜੀ, ਆ ਦੇਖੋ ਜੀ, ਆ 20 ਰੁਪਏ ਚ ਪਰੌਠਾ ਤੇ ਪਕੌੜੇ, ਪਰੌਠਾ 20 ਰੁਪਏ ਚ, ਦੁੱਧ ਪੱਤੀ 20 ਰੁਪਏ ਚ, ਚਾਹ 15 ਰੁਪਏ ਚ। भैया, हमने सुना है भी आप परोठा 20 रुपए में खिला रहे हो बड़ा, तो ये कैसे है, क्या डालते हो इसमें?
सर, परोठे में अपना जो भी है, आलू प्याज मिक्स, थोड़ा पनीर भी मिक्स कर देते हैं सर।
जी।
इसलिए सर परोठा टेस्ट बन जाता है। हाँ जी, साथ में सब्जी भी है 20 रुपये में। हाँ जी, हाँ जी सर।
कैसे बनाते हो यार, इसमें जादू कैसे है?
जादू तो नहीं सर, बस अपनी अपनी मतलब पसंद है। हाँ जी।
कमाल हो गया, इतना भीड़ होती है, अभी तो चलो हम लेट आ गए।
हाँ जी सर, अभी सामान सब खत्म हो गया, फिर दोबारा तैयारी कर रहे हैं सर।
अच्छा, दोबारा तैयारी।
हाँ जी सर।
बना के दिखाओगे?
हाँ जी, हाँ, बना के दिखा देते हैं। ठीक है।
इतना जादू है तो आप बना के दिखाओ हमको। वाह जी वाह, इतना बड़ा परोठा है जी, 20 रुपए में, कमाल कर दी। बड़ा तगड़ा गोला है जी, वाह जी वाह। एक परोठे में मेरे हिसाब से फुल हो जाता है ना जी पेट?
ये तो खाने वाले के ऊपर है सर।
अच्छा, वाह जी वाह, वाह जी वाह, क्या बात है। भैया, ये बता दो भी कहाँ आएँ अगर परोठा खाने?
पीआरटीसी दफ्तर के सामने सर हमारी रेहड़ी लगती है, सतपाल शॉप। हाँ जी।
ਹਾਂ ਜੀ, ਸਤਪਾਲ ਸ਼ਾਪ ਹੈ ਜੀ, ਪੀਆਰਟੀਸੀ ਦੇ ਸਾਹਮਣੇ, ਨਾਭਾ ਰੋਡ ਤੇ। ਉੱਥੇ ਆ ਕੇ ਤੁਸੀਂ ਪਰੌਠਾ ਖਾਣਾ ਹੋਵੇ ਤੇ ਖਾ ਸਕਦੇ ਹੋ। ਅਜੇ ਹੁਣ ਲਾਇਆ ਬਾਈ ਨੇ ਤਵੇ ਤੇ। ਤੇ ਦੇਖ ਲਓ, ਇੱਕ ਪਰੌਠੇ ਨਾਲੋਂ ਆਪਾਂ ਘਰੇ ਬਣਾਉਂਦੇ ਤਾਂ ਡਬਲ ਹੈ। ਵਾਹ, 20 ਰੁਪਈਆਂ 'ਚ ਇੰਨਾ ਕੁ ਪਰੌਠਾ ਨਹੀਂ ਦੇ ਸਕਦਾ ਜੀ। ਬਾਈ ਜੀ, ਤੁਸੀਂ ਖਾਂਦੇ ਹੋ? ਤੇ ਫਿਰ ਬਾਈ ਜੀ, ਆਪਣੇ ਇੱਕ ਪਰੌਠੇ ਨਾਲ ਢਿੱਡ ਭਰ ਜਾਂਦਾ? ਅੱਛਾ ਜੀ, ਵਾਹ ਜੀ।
ਬਸ ਦੇਖੋ ਆ ਲੈਣ, ਦੋ ਲੈਣਗੇ। ਆਹ ਦੇਖ ਲਓ ਬਾਈ ਜੀ, ਆਏ ਹੈ, ਦੋ ਪਰੌਠੇ ਲੈ ਕੇ ਜਾਣਗੇ। ਤੇ ਇਹ ਕਹਿੰਦੇ ਵੀ ਇੱਕ ਪਰੌਠੇ ਨਾਲ ਵੀ ਢਿੱਡ ਭਰ ਜਾਂਦਾ ਹੈ। ਰੋਜ਼ ਲੈ ਕੇ ਜਾਂਦੇ ਬਾਈ? ਅੱਛਾ, ਡੇਲੀ ਲੈ ਕੇ ਜਾਂਦੇ ਆ ਬਾਈ ਜੀ। ਤੇ ਇਹਦਾ ਮਤਲਬ ਬਾਈ ਪਰੌਠੇ 'ਚ ਜਾਦੂ ਹੈ ਕੋਈ। ਵਾਹ ਜੀ ਵਾਹ। ਅਸੀਂ ਤਾਂ ਯਾਰ ਖਾ ਕੇ ਦੇਖਿਆ ਨਹੀਂ, ਮਸ਼ਹੂਰ ਸੁਣਿਆ ਤੁਹਾਡੀ ਮਸ਼ਹੂਰੀ ਵੀ ਇੰਨੀ ਦੂਰੋਂ ਆਏ ਆ। ਸਹੀ ਗੱਲ ਹੈ ਜੀ, ਖਾ ਕੇ ਵੀ ਦੇਖਾਂਗੇ ਵੀ ਕੀ ਜਾਦੂ ਹੈ ਕਿ ਜੀ। ਵਾਹ ਜੀ ਵਾਹ, ਪੂਰਾ ਤਵਾ ਹੀ ਕਵਰ ਕਰ ਦਿਆ ਜੀ। ਮੈਂ ਕਹਿੰਦਾ ਜੀ ਇਹ ਤੋਂ ਵੱਡਾ ਤਵਾ ਹੁੰਦਾ, ਉਹ ਵੀ ਪਾ ਦਿੰਦੇ ਆ। ਸਹੀ ਗੱਲ ਹੈ ਨਾ ਜੀ? ਅੱਛਾ, ਲਪੇਟ ਕੇ।
ਸਬਜ਼ੀ ਅੱਜ ਨਾ ਖਤਮ ਹੋ ਗਈ ਹੈ ਵੀਰ ਜੀ, ਬਣਾ ਰਹੇ ਹਾਂ ਦਾਲ।
ਸਰ, ਆਪਣੇ ਰੋਟੀ ਬਣਾਉਂਦੇ ਹੋ?
ਹਾਂ, ਰੋਟੀ ਵੀ ਬਣਾ ਦਿੰਦੇ ਹਾਂ।
ਅੱਛਾ।
ਹਾਂਜੀ।
ਕਿੰਨੇ ਰੁਪਏ ਥਾਲੀ?
ਰੋਟੀ 50 ਰੁਪਏ ਥਾਲੀ ਸਰ।
ਫੇਰ ਵੀ ਠੀਕ ਹੈ।
50 ਰੁਪਏ ਦੇ ਪੰਜ।
ਕਿੰਨੀ ਜੀ?
ਪੰਜ ਫੁਲਕੇ।
ਕੀ ਕੀ ਹੈ ਜੀ ਉਹਦੇ?
ਦਾਲ, ਰੋਟੀ ਤੇ ਸਲਾਦ।
ਅੱਛਾ, ਮੂੰਹ ਵੀ ਦਿਖਾ, ਮੂੰਹ ਦਿਖਾ।
ਪਰੌਂਠਾ ਤਾਂ ਆਪਣੇ ਕੋਲ ਆਲੂ ਪਿਆਜ਼ ਦਾ ਮਿਕਸ ਮਿਲੇਗਾ ਬ੍ਰੈਡ ਵਾਲੇ ਦਾ। ਠੀਕ ਹੈ ਜੀ, ਠੀਕ ਹੈ।
ਚਾਹ ਦਾ ਕੱਪ ਕਿੰਨੇ ਦਾ ਜੀ?
ਚਾਹ ਦਾ ਕੱਪ ਜੀ 15 ਰੁਪਏ ਦਾ।
ਦੁੱਧ ਪੱਤੀ ਹੋਵੇ?
ਦੁੱਧ ਪੱਤੀ 20 ਰੁਪਏ ਦਾ।
20 ਰੁਪਏ ਦਾ।
ਹਾਂਜੀ।
ਆਹ ਲਾਤਾ ਜੀ ਉੱਪਰ, ਉੱਪਰ ਲਾਤਾ ਇਹਨਾਂ ਨੇ ਤੇਲ, ਘਿਓ। ਹੁਣ ਇਹਨੂੰ ਇਹਨਾਂ ਨੇ ਪਲਟ ਦੇਣਾ ਤੇ ਆਹ ਬਣ ਗਿਆ ਪਰੌਠਾ। ਤੁਸੀਂ ਇਹ ਪਲੇਟ 'ਚ ਰੱਖ ਕੇ ਦੇਖਿਓ, ਦਿਖਾਇਓ ਵੀ ਕੀ ਕੀ ਬੋਲੋ। ਇਹ ਪੈਕ ਕਰਨਾ? ਪੈਕ ਕਰਨਾ। ਠੀਕ ਹੈ।
ਪਲੇਟ ਨਹੀਂ ਬੇਟਾ, ਦੋ ਇੱਕ ਰੱਖ ਦੇ।
ਸਾਹਮਣੇ ਦਿਖਾ, ਸਾਹਮਣੇ। ਇਹ ਕਿਆ ਬਾਤ ਹੈ ਜੀ, ਬੜਾ ਡਬਲ ਬਣ ਗਿਆ, ਡਬਲ ਬਣ ਗਿਆ। ਮੇਰਾ ਜੀ ਕਰਦਾ ਮੈਂ ਹੁਣੇ ਹੀ ਖਾਵਾਂ। ਸਹੀ ਗੱਲ ਹੈ ਜੀ, ਬੜੇ ਗਰਮਾ ਗਰਮ ਨਾ ਤੁਸੀਂ ਲਿਜਾਣਾ, ਪਰ ਐਂ ਜੀ ਕਰਦਾ ਵੀ ਹੁਣੇ ਹੀ ਖਾਵਾਂ ਮੈਂ। ਬਹੁਤ ਸੋਹਣਾ ਬਣਾਇਆ, ਵਧੀਆ। ਉਹ ਕਹਿੰਦੇ ਹੁੰਦੇ ਨਾ ਜੀ ਵੀ ਸੁਰਖੀ ਬਿੰਦੀ ਲੱਗੀ ਹੋਵੇ ਤਾਂ ਸੋਹਣੀ ਲੱਗਦੀ ਹੈ ਨਾ, ਤੇ ਉਹ ਗੱਲ ਹੋ ਗਈ ਹੈ ਨਾ। ਵਾਹ ਜੀ ਵਾਹ, ਇਹਨਾਂ ਨੇ ਪੂਰੀ ਸੁਰਖੀ ਬਿੰਦੀ ਲਾ ਤੀ ਇਹਨਾਂ ਨੂੰ।
ਚਲੋ ਸਰ, ਉਧਰ ਦੀ ਆਉਂਦੇ ਹਾਂ ਆਪਾਂ, ਮਾੜੀ ਜਿਹੀ ਗੱਲਬਾਤ ਕਰ ਲਈਏ। ਹਾਂਜੀ ਸਰ, ਇਹਦੇ ਵਿੱਚ ਕੀ ਕੀ ਮਿਕਸ ਕਰਦੇ ਹੋ, ਮੈਨੂੰ ਉਹ ਦੱਸ ਦਿਓ।
ਆਲੂ, ਪਿਆਜ਼, ਹਰੀ ਮਿਰਚ।
ਅੱਛਾ ਜੀ।
ਤੇ ਹਲਕਾ ਜਿਹਾ ਪਨੀਰ।
ਤੇ ਟਾਈਮਿੰਗ ਦੱਸ ਦਿਓ ਕਿੰਨੇ ਵਜੇ ਤੋਂ ਕਿੰਨੇ?
ਸਵੇਰੇ 8 ਤੋਂ ਜੀ 4 ਵਜੇ ਤੱਕ ਹੁੰਦੇ ਆ ਉਹ।
4 ਵਜੇ ਤੱਕ?
ਹਾਂਜੀ ਸਰ।
ਜਦੋਂ ਮਰਜ਼ੀ ਆ ਜਾਓ।
ਹਾਂਜੀ ਹਾਂਜੀ।
ਕੋਈ ਖਾਲੀ ਪੇਟ ਨਹੀਂ ਜਾਊਗਾ?
ਕੋਈ ਖਾਲੀ ਪੇਟ ਨਹੀਂ ਜਾਊਗਾ। ਹਾਂਜੀ।
ਮੈਨੂੰ ਬਹੁਤ ਵਧੀਆ ਲੱਗਿਆ, ਪਲੇਟ 'ਚ ਰੱਖਿਆ ਜੀ ਤੁਸੀਂ।
ਹਾਂਜੀ ਸਰ।
ਕਮਾਲ ਹੋ ਗਈ ਜੀ, ਬੜਾ ਡਬਲ ਪਰੌਂਠਾ ਹੈ ਜੀ। ਵਾਹ ਜੀ ਵਾਹ। ਚਲੋ ਧੰਨਵਾਦ ਜੀ ਤੁਹਾਡਾ ਹੈ। ਚਲੋ ਹਾਂਜੀ, ਇਹ ਨਾ ਨਾਭਾ ਰੋਡ ਤੇ ਪੀਆਰਟੀਸੀ ਵਰਕਸ਼ਾਪ ਤੇ ਉਹ ਸਾਹਮਣੇ ਲੱਗਿਆ ਹੋਇਆ ਪਰੌਂਠੇ ਬਾਈ ਦਾ ਪਰੌਂਠਾ। ਆਹ ਦੇਖ ਲਓ, ਆਹ ਸਤਪਾਲ ਟੀ ਸਟਾਲ ਹੈ ਜੀ। ਤੇ ਇੱਥੇ ਆ ਕੇ ਤੁਸੀਂ 9 ਤੋਂ ਲੈ ਕੇ 4 ਵਜੇ ਤੱਕ ਜਦੋਂ ਮਰਜ਼ੀ ਆ ਸਕਦੇ ਹੋ ਤੇ ਪਰੌਂਠਾ ਖਾ ਸਕਦੇ ਹੋ। ਪਰੌਂਠਾ ਬਹੁਤ ਹੀ ਸੋਹਣਾ ਹੈ, ਅਸੀਂ ਵੀ ਖਾ ਕੇ ਜਾਵਾਂਗੇ। ਤੇ ਮੈਨੂੰ ਬਹੁਤ ਵਧੀਆ ਲੱਗਿਆ ਪਰੌਂਠਾ। ਜਿਵੇਂ ਇੱਕ ਪਰੌਂਠਾ ਹੁੰਦਾ ਨਾ, ਡਬਲ ਹੈ। ਤੇ ਇਹ ਗੱਲ ਹੈ ਕਿ ਤੁਸੀਂ ਭਾਈ ਆਓ ਤੇ ਇਹਨਾਂ ਸਤਪਾਲ ਦੀ ਕਰੋ। ਤੇ ਬਾਕੀ ਆਪਾਂ ਮਿਲਦੇ ਹਾਂ ਫਿਰ ਕੱਲ੍ਹ ਨੂੰ। ਤੇ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਧੰਨਵਾਦ ਜੀ।